ਜੀ, ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ।
ਅੱਛਾ ਜੀ।
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਤਾਜਾ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਉਹ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤੀ।
ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ। ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅ, ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਪੀ ਅੰਮ੍ਰਿਤਸਰ ਰੂਰਲ ਜੀ ਵੱਲੋਂ।
ਕੀ ਕਹਿਣਾ? ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜਿਹੜੀ ਅਸੀਂ ਦੋਵਾਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵੀ ਦੋ ਢਾਈ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦੇ ਤਕਰੀਬਨ ਸਾਨੂੰ ਮੁੰਡੇ ਵਾਪਸ ਜਾਗਦੇ ਜੀ ਤੇ ਇਹਨਾਂ ਵਾਪਸ ਸਾਨੂੰ ਕਰਤੇ ਆ ਜੀ। ਸਰ, ਅਸੀਂ ਤਾਂ ਬਹੁਤ ਤੁਹਾਡਾ ਮੀਡੀਆ ਸਰ ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਰੇ ਸਾਡੀਆਂ ਆਵਾਜ਼ਾਂ ਉਠਾਉਂਦੇ ਰਹੇ, ਪਾਕਿਸਤਾਨ ਦਾ ਪਹੁੰਚਾਉਂਦੇ ਰਹੇ ਆ।
ਹਾਂਜੀ।
ਜੋਗਿੰਦਰ ਸਿੰਘ।
ਕਿਹੜੇ ਪਿੰਡ ਦੇ?
ਕਿਲਚਨ।
ਕਿੰਨੇ ਜਾਣੇ ਸੀ ਤੁਸੀਂ?
ਤਿੰਨ ਜਣੇ।
ਕਿਸ ਤਰ੍ਹਾਂ ਚੱਲ ਗਏ ਪਾਕਿਸਤਾਨ?
ਜੀ, ਮੇਰੀ ਜ਼ਮੀਨ ਟਰੈਕਟਰ ਖੜਾ ਸੀ, ਉਹਨੂੰ ਲੈ ਪਤਾ ਕਰਨ ਉਹਦੇ ਗਏ, ਸਤਲੁਜ ਦਰਿਆ ਤੋਂ ਅੱਗੇ ਆ ਜੀ ਬਾਰਡਰ ਦੇ ਨਾਲ, ਤੇ ਪਾਣੀ ਦਾ ਵਹਾਅ ਜ਼ਿਆਦਾ ਸੀ ਤੇ ਫਿਰ ਸਾਡੇ ਕੋਲ ਵਾਪਸੀ ਨਹੀਂ ਮੁੜਿਆ ਗਿਆ।
ਅੱਛਾ ਜੀ। ਅੱਛਾ ਜੀ।
ਉੱਥੇ ਰੋੜ ਕੇ ਬਾਹਰ ਚਲੇ ਗਏ।
ਉੱਥੇ ਫਿਰ ਕਿਸ ਤਰ੍ਹਾਂ ਅੱਗੇ ਤੁਹਾਨੂੰ ਕਿਸ ਤਰ੍ਹਾਂ ਲੈ ਜਾਇਆ ਗਿਆ, ਕਿੰਨੇ ਫੜਿਆ?
ਉੱਥੇ ਸਾਨੂੰ ਜੀ ਪਿੰਡ ਹੈਗਾ ਸੀ ਤਾਜਾ, ਉੱਥੇ ਉਹਨਾਂ ਕਿਹਾ ਕੋਈ ਗੱਲ ਨਹੀਂ, ਤੇ ਉਹਨਾਂ ਘੰਟੇ ਬਾਅਦ ਉਹ ਮਿਲਟਰੀ ਸੱਦ ਲਈ ਤੇ ਉੱਥੋਂ ਉਹਨਾਂ ਸਾਨੂੰ ਫੜਾ ਦਿੱਤੀ।
ਤੇ ਅੱਜ ਹੁਣ ਤੁਸੀਂ ਘਰ ਵਾਪਸ ਪੁੱਜੇ ਜੀ, ਕਿਸ ਤਰ੍ਹਾਂ ਲੱਗ ਰਿਹਾ?
ਹਾਂਜੀ। ਹੈਂ? ਬਹੁਤ ਵਧੀਆ ਲੱਗ ਰਿਹਾ ਜੀ।
ਕਿੰਨੇ ਚਿਰ ਦੀ ਸਜ਼ਾ ਹੋਈ?
ਹੈਂ?
ਕਿੰਨੇ ਚਿਰ ਦੀ ਸਜ਼ਾ ਹੋਈ?
ਇੱਕ ਸਾਲ ਦੀ ਹੋਈ ਸੀ।
ਤੇ ਅੱਜ ਸਰਕਾਰਾਂ ਨੂੰ ਕੀ ਅਪੀਲ ਕਰਨਾ ਚਾਹੋਗੇ?
ਸਰਕਾਰਾਂ ਨੂੰ ਅਪੀਲ ਕਰਨਾ, ਜਿਹੜੇ ਬਾਕੀ ਦੇ ਨੇ ਜੀ ਉਹਨਾਂ ਨੂੰ ਛਡਾ ਲੈਣਾ ਵਧੀਆ ਗੱਲ ਹੈ ਜੀ। ਇਹ ਬਹੁਤ ਵਧੀਆ ਗੱਲ ਹੈ, ਬਹੁਤ ਜ਼ਿਆਦਾ ਟਾਈਮ ਅਸੀਂ ਕੱਟ ਆਏ।
ਸਵੇਰੇ ਬਾਰਾਂ ਵਜੇ ਦੇ
ਅੱਜ ਜਿਹੜਾ ਕਰਦੀ ਹੈ। ਮੇਰਾ ਨਾਮ ਅਰੁਣ ਮਾਲ ਹੈ ਜੀ, ਮੈਂ ਅਟਾਰੀ ਬਾਰਡਰ ਤੇ ਐਜ਼ ਏ ਪ੍ਰੋਟੋਕਾਲ ਅਫਸਰ ਪੋਸਟਡ ਹਾਂ। ਪਾਕਿਸਤਾਨ ਸਰਕਾਰ ਵੱਲੋਂ ਅੱਜ ਇੱਕ ਆਰਡਰ ਪਾਸ ਕੀਤਾ ਗਿਆ ਵਾ, ਅ, ਜਿਹਦੇ ਮੁਤੈ- ਅ, ਮੁਤਾਬਕ ਅ, ਇੰਡੀਅਨ ਜਿਹੜੇ ਆ ਸਿਵਲ ਪ੍ਰਿਜ਼ਨਰ ਸੱਤ ਪਰਸਨ ਆ, ਜਿਨ੍ਹਾਂ ਨੂੰ ਰਿਲੀਜ਼ ਕਰਨ ਦੇ ਆਰਡਰ ਕੀਤੇ ਗਏ, ਜਿਹੜੇ ਕਿ custom immigration office Attari border something ਹੋਰ ਜਿਹੜੇ ਆ ਰਿਲੇਟਡ ਆਫਿਸਰ ਦੇ ਵਿੱਚ ਇਹਨਾਂ ਦੇ ਆਰਡਰ ਪਹੁੰਚ ਚੁੱਕੇ ਆ। ਅ, ਪਾਕ ਰੇਂਜਰ ਦੇ ਸੱਤ ਦੇ ਸੱਤ ਜਿਹੜੇ ਆ ਸਿਵਲ ਪ੍ਰਿਜ਼ਨਰ, ਉਹਨਾਂ ਨੂੰ ਬੀਐਸਐਫ ਰੇਂਜਰ ਦੇ ਬੀਐਸਐਫ ਦੇ ਆਫਿਸਰ ਦੇ ਹੈਂਡਓਵਰ ਕੀਤਾ। ਅ, ਤੇ ਨਾਇਬ ਤਹਿਸੀਲਦਾਰ ਅਟਾਰੀ ਜੀ ਦੀ ਡੀਸੀ ਆਫਿਸ ਤੋਂ ਡਿਊਟੀ ਲੱਗੀ ਹੈ, ਜਿਨ੍ਹਾਂ ਨੂੰ ਅ, ਅਸੀਂ ਹੈਂਡਓਵਰ ਕਰਾਂਗੇ। ਸ਼੍ਰੀ ਸੁਹੇਲ ਮੀਰ ਆਈਪੀਐਸ ਐਸਪੀ ਅੰਮ੍ਰਿਤਸਰ ਰੂਰਲ ਜੀ ਵੱਲੋਂ ਇਹਨਾਂ ਦੀ ਸਿਕਿਉਰਿਟੀ ਲਈ ਪੁਖਤਾ ਪ੍ਰਬੰਧ ਕੀਤੇ ਗਏ। ਇੱਕ ਪਾਇਲਟ ਸਕੁਆਡ ਪਾਇਲਟ ਦਾ ਇੰਤਜ਼ਾਮ ਕੀਤਾ ਗਿਆ ਵਾ। ਬਾਰਡਰ ਤੋਂ ਇਹਨਾਂ ਨੂੰ ਅ, ਅੰਮ੍ਰਿਤਸਰ ਦੀ ਹੱਦ ਅੰਦਰ ਲਿਜਾਇਆ ਗਿਆ। ਉੱਥੋਂ ਅੱਗੇ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ the pilot ਦੇ ਨਾਲ ਇਹਨਾਂ ਨੂੰ ਪੂਰਾ ਸਿਕਿਉਰਿਟੀ ਦੇ ਨਾਲ ਰੈੱਡ ਕਰਾਸ ਗੁਰੂ ਨਾਨਕ ਹਸਪੀਟਲ ਲਿਜਾਇਆ ਜਾਏਗਾ ਤੇ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਆ ਗਾਰਡੀਅਨ ਉਹਨਾਂ ਦੇ ਹੈਂਡਓਵਰ ਕੀਤੇ ਜਾਏਗਾ।
ਕਿੰਨੇ ਚਿਰ ਦੀ ਸਜ਼ਾ ਹੋਈ?
ਇਹ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ ਸੀਗਾ ਜੀ। ਉਹਦੇ ਵਿੱਚ ਇਹ ਆਪਣੀ ਕੁਝ ਡੰਗਰਾਂ ਦੀ ਦੇਖਭਾਲ ਕਰਦੇ ਹੋਏ, ਕੁਝ ਸਮਾਨ ਨੂੰ ਸੰਭਾਲਦੇ ਹੋਏ ਪਾਕਿਸਤਾਨ ਦੀ ਹੱਦ ਅੰਦਰ ਰੁੜ ਕੇ ਚਲੇ ਗਏ ਸੀ। ਤੇ ਇਹ ਛੇ ਦੇ ਛੇ ਪਰਸਨ ਜਿਹੜੇ ਆ, ਅ, ਜਿਹਦੇ ਮੈਂ ਤੁਹਾਨੂੰ ਦੱਸਿਆ ਵੀ ਫਿਰੋਜ਼ਪੁਰ ਦੇ ਚਾਰ, ਇੱਕ ਲੁਧਿਆਣਾ, ਇੱਕ ਜਲੰਧਰ, ਇਹ ਫਲੱਡ ਦੇ ਵਿੱਚ ਹੀ ਰੁੜ ਕੇ ਗਏ ਸੀ। ਇਹਨਾਂ ਦੇ ਉੱਪਰ ਇੱਕ ਐਫ ਆਰ ਲੌਜ ਕੀਤੀ ਗਈ ਆ ਤੇ ਇਹਨਾਂ ਨੂੰ ਇੱਕ ਸਾਲ ਦੀ ਸਜ਼ਾ ਹੋਈ। ਉਸ ਤੋਂ ਬਾਅਦ ਇਹਨਾਂ ਦੀ ਵਾਪਸੀ ਦੀ ਪ੍ਰੋਸੀਡਿੰਗ ਚੱਲੀ ਆ ਤੇ ਇਹਨਾਂ ਨੂੰ ਵਾਪਸ ਕੀਤਾ ਗਿਆ। ਹਾਂਜੀ, ਟੋਟਲ ਸੱਤ ਹੈ, ਇੱਕ ਯੂਪੀ ਦਾ ਜੀ।
ਟੋਟਲ ਸੱਤ ਲੋਕ। ਹਾਂ ਜੀ ਸਰ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਹਰਪਾਲ ਸਿੰਘ ਹੈ ਜੀ।
ਹਰਪਾਲ ਜੀ, ਕਿੱਥੋਂ ਆਏ ਜੀ ਤੁਸੀਂ?
ਅਸੀਂ ਸਿੰਧਵਾ ਮੇਟ ਪਰਜੀਆਂ ਬੈਰੀਪੁਰ ਪਿੰਡ ਦਾ।
ਤੇ ਕਿੰਨੇ ਨੌਜਵਾਨ ਨੇ ਤੁਹਾਡੇ ਜੀ ਜਿਹੜੇ ਪਾਕਿਸਤਾਨ ਵਿੱਚ ਚਲੇ ਗਏ?
ਸਾਡੇ ਦੋ ਮੁੰਡੇ ਆ ਜੀ।
ਕੀ ਕੀ ਨਾਮ ਹੈ ਜੀ ਉਹਨਾਂ ਦਾ?
ਮੇਰੇ ਭਤੀਜੇ ਦਾ ਨਾਮ ਹਰਵਿੰਦਰ ਸਿੰਘ ਹੈ ਜੀ ਤੇ ਉਹਦੇ ਯਾਰ ਦੋਸਤ ਦਾ ਨਾਮ ਰਤਨਪਾਲ ਸਿੰਘ ਹੈ ਜੀ।
ਕਿਸ ਤਰ੍ਹਾਂ ਚਲੇ ਗਏ ਸੀ ਜੀ? ਕੀ ਮਾਮਲਾ ਕੀ ਹੋਇਆ ਸੀ ਜੀ? ਕਿਸ ਤਰ੍ਹਾਂ ਚਲੇ ਗਏ?
ਇਹ ਮਾਮਲਾ ਇਸ ਤਰ੍ਹਾਂ ਹੈ, ਸੰਨ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਸੀਜ਼ਨ ਦੇ ਵਿੱਚ ਇਹ ਰਾਜੋ ਕੇ ਗੱਟੀ ਪਿੰਡ ਹੈ ਫਿਰੋਜ਼ਪੁਰ, ਉੱਥੇ ਮੇਰੀ ਭਾਣਜੀ ਹੈ ਤੇ ਹਰਵਿੰਦਰ ਦੀ ਭੈਣ ਲੱਗਦੀ ਹੈ, ਤੇ ਉਹਨਾਂ ਦਾ ਸਮਾਨ ਕਢਾਉਣ ਗਿਆ ਸੀ ਰਾਜੋ ਕੇ ਗੱਟੀ ਦਰਿਆ ਦੇ ਹੱਦ ਦੇ ਵਿੱਚ।
ਤੇ ਉਸ ਤੋਂ ਬਾਅਦ ਫਿਰ ਕੀ ਹੋਇਆ ਜੀ?
ਉਹਦੇ ਬਾਅਦ ਦੇ ਵਿੱਚ ਉਹ ਇਹ ਸਮਾਨ ਕਢਾਉਂਦੇ ਰਹੇ ਤੇ ਪਸ਼ੂ ਜਦੋਂ ਰਹਿ ਗਏ ਸੀਗੇ, ਤਿੰਨ ਚਾਰ ਪਸ਼ੂ ਰਹਿ ਗਏ ਸੀਗੇ, ਉਹ ਕਢਵਾਉਂਦੇ ਹੋਏ ਇਹਨਾਂ ਨੂੰ ਪਤਾ ਨਹੀਂ ਲੱਗਿਆ ਦਰਿਆ ਦਾ ਵਹਾਅ ਜ਼ਿਆਦਾ ਆ ਗਿਆ ਸੀਗਾ, ਇਹ ਰੋੜ ਕੇ ਪਾਕਿਸਤਾਨ ਚਲੇ ਗਏ।
ਤੇ ਫਿਰ ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ ਉਹ ਪਾਕਿਸਤਾਨ ਦੇ ਵਿੱਚ ਹੈਗੇ ਨੇ?
ਸਾਨੂੰ ਸਰ ਸਾਡੀ ਗਿੱਦੜਪਿੰਡੀ ਚੌਂਕੀ ਵਾਲੇ ਪੁਲਿਸ ਵਾਲਿਆਂ ਨੇ ਦੱਸਿਆ ਸੀਗਾ ਜੀ ਤੁਹਾਡੇ ਇਸ ਤਰੀਕੇ ਬੰਦੇ ਉਧਰ ਰੋੜ ਕੇ ਚਲੇ ਗਏ। ਚਲੋ ਅਸੀਂ ਰੱਬ ਦਾ ਸ਼ੁਕਰ ਅਦਾ ਕੀਤਾ ਕਿ ਚਲੋ ਜਾਨੀ ਦਾ ਨੁਕਸਾਨ ਨਹੀਂ ਹੋਇਆ, ਬਚ ਗਏ। ਚਲੋ ਉਧਰ ਚਲੇ ਗਏ ਤੇ ਜਿੰਦੇ ਰਹਿਣਗੇ, ਕਦੀ ਤਾਂ ਕਦੀ ਵਾਪਸ ਆ ਹੀ ਜਾਣਾ।
ਤੇ ਤੁਹਾਨੂੰ ਅੱਜ ਕਿਸ ਤਰ੍ਹਾਂ ਪਤਾ ਲੱਗਾ ਜੀ ਅੱਜ ਉਹਨਾਂ ਨੂੰ ਛੱਡਿਆ ਜਾ ਰਿਹਾ ਜੀ ਅੱਜ?
ਅੱਜ ਸਾਨੂੰ ਹਰਵਿੰਦਰ ਸਿੰਘ ਨੇ ਦੱਸਿਆ ਸੀਗਾ ਜੀ, ਬੁੱਧਵਾਰ ਫੋਨ ਆਉਂਦਾ ਸੀ, ਉਧਰੋਂ ਕਾਲ ਕਰਨ ਦਿੰਦੀ ਸੀਗੀ ਪਾਕਿਸਤਾਨ ਦੀ ਸਰਕਾਰ ਵੀ ਦਸ ਮਿੰਟ ਦਿੰਦੀ ਸੀ ਵੀ ਘਰੇ ਤੁਸੀਂ ਗੱਲ ਕਰ ਲਿਆ ਕਰੋ।
ਤੇ ਕੀ ਕੀ ਉਹਨਾਂ ਨੇ ਗੱਲਬਾਤ ਕੀਤੀ ਕਿ ਅ, ਕਿਸ ਤਰ੍ਹਾਂ ਉਹਨਾਂ ਦਾ ਵਿਹਾਰ ਜਿਹੜਾ ਪਾਕਿਸਤਾਨ ਅ, ਦੇ ਵਿੱਚ ਰਿਹਾ, ਕਿਸ ਤਰ੍ਹਾਂ ਉਹਨਾਂ ਨੂੰ ਟਰੀਟ ਕਰਦੇ ਰਹੇ, ਕਿੱਥੇ ਜੇਲ੍ਹ 'ਚ ਰੱਖੇ ਆ, ਕਿਸ ਤਰ੍ਹਾਂ ਦਾ ਵਿਹਾਰ ਕਰਦੇ ਰਹੇ ਉਹਨਾਂ ਨੂੰ?
ਸਾਨੂੰ ਜੇਲ੍ਹ ਦੇ ਵਿੱਚ ਲਖਪਤ ਜੇਲ੍ਹ ਦੇ ਵਿੱਚ ਰੱਖਿਆ ਜੀ ਉਹਨਾਂ ਨੂੰ।
ਅੱਛਾ।
ਹਾਂਜੀ, ਤੇ ਰੋਟੀ ਪਾਣੀ ਤਾਂ ਕਹਿੰਦਾ ਚਾਚਾ ਜੀ, ਮੈਨੂੰ ਕਹਿੰਦਾ ਹੁੰਦਾ ਸੀ, ਕਹਿੰਦਾ ਚਾਚਾ ਜੀ ਵਧੀਆ ਦਿੰਦੇ ਆ, ਜਾਣੀ ਕਿ ਇੰਨਾ ਉਹਨਾਂ ਨੂੰ ਖਰਾਬ ਨਹੀਂ ਕੀਤਾ, ਜਾਣੀ ਕਿ ਵਧੀਆ।
ਮਾਰਦੇ ਕੁੱਟਦੇ ਤੇ ਨਹੀਂ ਸੀ?
ਨਹੀਂ ਜੀ, ਨਹੀਂ ਜੀ, ਵਧੀਆ ਵਧੀਆ ਰੋਟੀ ਦਿੰਦੇ ਸੀ।
ਕਿੰਨੀ ਕੁ ਉਮਰ ਸੀਗੀ ਦੋਨਾਂ ਦੀ ਜੀ?
ਤੇ ਸਤਾਈ ਅਠਾਈ ਸਾਲ ਸੀਗੀ ਦੋਨਾਂ ਦੀ। ਤੇ ਇਹ ਦਿਹਾੜੀ ਮਜ਼ਦੂਰੀ ਕਰਦੇ ਸੀ।
ਕਰਦੇ ਕੀ ਸੀਗੇ? ਤੇ ਵਿਆਹੇ ਸੀ ਜੀ?
ਹਾਂਜੀ, ਵਿਆਹੇ ਸੀਗੇ ਜੀ।
ਬੱਚੇ ਕਿੰਨੇ ਸੀ?
ਬੱਚੇ ਦੋ ਆ ਹਰਵਿੰਦਰ ਦੇ।
ਤੇ ਕਿੰਨੀ ਕੁ ਖੁਸ਼ੀ ਹੋ ਰਹੀ ਹੈ ਜੀ ਕਿ ਅੱਜ ਉਹ ਆਪਣੇ ਵਤਨ ਵਾਪਸ ਆ ਰਹੇ ਨੇ, ਆਪਣੇ ਪਰਿਵਾਰਕ ਮੈਂਬਰਾਂ ਦੇ ਨਾਲ ਮਿਲਣਗੇ?
ਸਰ ਸਰ ਜੀ, ਬਹੁਤ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਿ ਅਸੀਂ ਤਾਂ ਧੰਨਵਾਦ ਕਰਦੇ ਹਾਂ ਦੋਨੇ ਸਰਕਾਰਾਂ ਦਾ, ਜਿਨ੍ਹਾਂ ਨੇ ਤਾਲਮੇਲ ਦਾ ਮੇਲ ਕਰਕੇ ਵਧੀਆ ਸਾਡੇ ਬੱਚੇ ਇੰਨੀ ਜਲਦੀ ਤੋਂ ਜਲਦੀ ਵਾਪਸ ਕਰਦੇ ਪਏ ਆ ਜੀ। ਇਹ ਲਿਆਉਣ ਦੇ ਵਿੱਚ india ਸਰਕਾਰ, ਆਪਣੇ ਇੰਡੀਅਨ ਦੀ ਜਿਹੜੀ ਸਰਕਾਰ ਆ ਉਹਦਾ ਧੰਨਵਾਦ, ਪਾਕਿਸਤਾਨ ਸਰਕਾਰ ਦਾ ਵੀ ਧੰਨਵਾਦ, ਜਿਨ੍ਹਾਂ ਨੇ ਲੋਕਾਂ ਦੇ ਮੁੰਡੇ ਗਏ ਸੀਗੇ ਬੰਦੇ ਜੀ, ਵੀਹ ਵੀਹ ਸਾਲ ਹੋ ਗਏ ਉਹਨਾਂ ਨੂੰ ਬੈਠਿਆਂ ਨੂੰ, ਹਜੇ ਤੱਕ ਕੋਈ ਨਹੀਂ ਆਇਆ। ਪਰ ਸਾਡੀ ਵਾਹਿਗੁਰੂ ਅੱਗੇ ਇਹੀ ਅਰਦਾਸ ਹੈ ਕਿ ਸਾਡੀ ਜਲਦੀ ਸੁਣੀ ਕਿ ਤਿੰਨਾਂ ਸਾਲਾਂ ਦੇ ਵਿੱਚ ਵਾਪਸ ਕਰਨੀ।
ਜੀ ਆਪਣਾ ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਅ, ਵਤਨ ਵਾਪਸੀ ਹੋ ਰਹੀ ਹੈ ਲੜਕਿਆਂ ਦੀ, ਕੀ ਕਹਿਣਾ ਚਾਹੋਗੇ?
ਮੇਰਾ ਨਾਮ ਜਸਵੀਰ ਸਿੰਘ ਜੀ। ਬਹੁਤ ਸਾਨੂੰ ਤਾਂ ਬਹੁਤ ਖੁਸ਼ੀ ਹੋਈ ਹੈ ਜਿਹੜੀ ਅਸੀਂ ਦੋਵਾਂ ਸਰਕਾਰਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਵੀ ਦੋ ਢਾਈ ਢਾਈ ਸਾਲ ਦੇ ਵਿੱਚ, ਤਿੰਨ ਸਾਲ ਦੇ ਤਕਰੀਬਨ ਸਾਨੂੰ ਮੁੰਡੇ ਵਾਪਸ ਜਾਗਦੇ ਜੀ ਤੇ ਇਹਨਾਂ ਵਾਪਸ ਸਾਨੂੰ ਕਰਤੇ ਆ ਜੀ ਸਰ।
ਸਰਪੰਚ ਸਾਹਿਬ, ਦੇਖਿਆ ਗਿਆ ਜੀ ਕਈ ਲੋਕ ਜਿਹੜੇ ਨੇ ਸਾਰੀ ਸਾਰੀ ਉਮਰ ਪਾਕਿਸਤਾਨ ਦੀ ਜੇਲ੍ਹਾਂ ਦੇ ਵਿੱਚ ਸੜ ਗਏ ਨੇ, ਪਰ ਤੁਹਾਡੇ ਪਿੰਡ ਦੇ ਜਿਹੜੇ ਨੌਜਵਾਨ ਨੇ ਵਾਪਸ ਆ ਰਹੇ ਨੇ, ਕੀ ਕਹਿਣਾ ਚਾਹੁੰਦੇ, ਕਿੰਨੀ ਕੁ ਖੁਸ਼ੀ ਹੋ ਰਹੀ ਹੈ?
ਸਾਨੂੰ ਸਰ ਬਹੁਤ ਖੁਸ਼ੀ ਹੋ ਰਹੀ ਹੈ। ਉਹਨਾਂ ਛੋਟੇ ਛੋਟੇ ਬੱਚੇ ਬਹੁਤ ਸਾਡੇ ਨਾਲ ਆਏ ਨੇ ਅੱਜ ਜੀ, ਉਹਨਾਂ ਦੇ ਵਾਈਫ ਆਈ ਹੈ, ਸਹੁਰਾ ਜੀ ਆਏ ਨੇ, ਆਪ ਖੁਦ ਚੱਲ ਕੇ ਆਏ ਆ। ਅਸੀਂ ਤਾਂ ਬਹੁਤ ਤੁਹਾਡਾ ਮੀਡੀਆ ਸਰ ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਸਾਰੇ ਸਾਡੀਆਂ ਆਵਾਜ਼ਾਂ ਉਠਾਉਂਦੇ ਰਹੇ, ਪਾਕਿਸਤਾਨ ਦਾ ਪਹੁੰਚਾਉਂਦੇ ਰਹੇ ਆ। ਅਸੀਂ ਬਹੁਤ ਤੁਹਾਡਾ ਬਹੁਤ ਖੁਸ਼ੀ, ਦਿਲੋਂ ਧੰਨਵਾਦ ਬਹੁਤ ਜ਼ਿਆਦਾ ਕਰਦੇ ਤੁਹਾਡਾ ਜੀ।
ਕਿੰਨੇ ਕਿੰਨੇ ਨੌਜਵਾਨ ਸੀਗੇ ਜੀ?
ਦੋ ਸਰ ਸੀ ਜੀ।
ਪਿੰਡ ਕੀ ਹੋਇਆ ਕੀ ਸੀ?
ਮੇਰਾ ਪਰਜੀਆਂ ਬਿਹਾਰੀਪੁਰ। ਇਹ ਅਹ, ਜਿਹੜਾ ਆਪਣਾ ਹਰਵਿੰਦਰ ਸਿੰਘ ਤੇ ਰਤਨਪਾਲ ਸੀ ਨਾ ਸਰ, ਜਦੋਂ ਇਹਦਾ ਪਾਣੀ ਦਾ ਫਲੱਡ ਸੀਜ਼ਨ ਆਇਆ ਸੀ ਨਾ ਦਰਿਆ ਸਤਲੁਜ ਚ, ਇਹ ਉੱਤੇ ਦੋ ਹਜ਼ਾਰ ਤੇਈ ਦੇ ਸੱਤਵਾਂ ਮਹੀਨਾ ਸਰ, ਇਹ ਨਾ ਆਪਣੇ ਸਮਾਨ ਸਿਸਟਮ ਨੂੰ ਸਮਾਨ ਕਢਾਉਣ ਵਾਸਤੇ ਚਲੇ ਗਏ ਸੀ, ਜੋ ਕਿ ਪਾਣੀ ਵਾਲਾ ਕਾਫੀ ਜ਼ਿਆਦਾ ਸੀ।
ਕਦੋਂ ਜੀ? ਠੀਕ ਹੈ।
ਸਮਾਨ ਕਢਾਉਂਦੇ ਕਢਾਉਂਦੇ ਸਰ ਪਾਣੀ ਦਾ ਵਹਾਅ ਜ਼ਿਆਦਾ ਤੇਜ਼ ਆਉਣ ਕਰਕੇ ਇਹ ਪਾਕਿਸਤਾਨ ਵਾਲੇ ਪਾਸੇ ਨੂੰ ਰੁੜ ਗਏ ਸਰ। ਉਸ ਤੋਂ ਬਾਅਦ ਸਾਨੂੰ ਉਹਨਾਂ ਨੇ ਰੇਂਜਰਾਂ ਨੇ ਕਨੈਕਟ ਕੀਤਾ, ਥਾਣੇ ਚੌਂਕੀ ਵਾਲੇ ਰੇਂਜਰਾਂ ਨੇ ਕਰਕੇ ਉਹ ਚੌਂਕੀ ਥਾਣੇ ਵਾਲੇ ਸਾਡੇ ਘਰ ਆਏ ਜੀ। ਉਹਨਾਂ ਨੇ ਸ਼ਨਾਖਤ ਕੀਤੀ, ਆਧਾਰ ਕਾਰਡ ਦੇਖਿਆ, ਉਹਨਾਂ ਨੂੰ ਪਤਾ ਲੱਗਿਆ ਹਰਵਿੰਦਰ ਸਿੰਘ ਤੇ ਰਤਨਪਾਲ ਸਿੰਘ। ਅਸੀਂ ਕਿਹਾ ਵੀ ਆਧਾਰ ਕਾਰਡ ਸ਼ੋਅ ਕੀਤੇ ਸਾਰੇ ਵਿਖਾਈ, ਉਹਨਾਂ ਨੇ ਕਿਹਾ ਵੀ ਤੁਹਾਡੇ ਬੰਦੇ ਪਾਕਿਸਤਾਨ ਰੁੜ ਕੇ ਚਲੇ ਗਏ ਨੇ ਤੇ ਪਹੁੰਚ ਚੁੱਕੇ ਨੇ ਪਾਕਿਸਤਾਨ ਵਿੱਚ।
ਉਹਨਾਂ ਸਜ਼ਾ ਫਿਰ ਹੋਈ?
ਹਾਂਜੀ, ਉਹਨਾਂ ਨੇ ਢਾਈ ਕੁ ਸਾਲ ਉੱਤੇ ਰਹੇ, ਢਾਈ ਤਿੰਨ ਸਾਲ ਸਜ਼ਾ ਹੋ ਗਈ ਸੀ। ਸਜ਼ਾ ਉਹਨਾਂ ਨੇ ਪੂਰੀ ਕਰਨ ਕਾਰਵਾਰ ਵੀ ਸਰਕਾਰ ਨੇ ਉੱਥੋਂ ਉਹਨਾਂ ਨੇ ਰਿਹਾ ਕਰਤਾ ਹੈਗਾ ਵਾ। ਰਿਹਾ ਕਰਨ ਤੋਂ ਬਾਅਦ ਅਸੀਂ ਬਹੁਤ ਖੁਸ਼ੀ ਧੰਨਵਾਦ ਕਰਦੇ ਹਾਂ ਸਾਰਿਆਂ ਦਾ, ਪੰਜਾਬ ਸਰਕਾਰ ਦਾ ਤੇ ਨਾਲ ਹੀ ਆਪਣੇ ਪਾਕਿਸਤਾਨ ਸਰਕਾਰ ਦਾ ਤੇ ਆਪਣੇ ਜੋ ਵੀ ਸਾਰੇ ਦਾਨੀ ਜੋ ਉਹਨਾਂ ਨੇ ਮਦਦ ਕੀਤੀ ਹੈ, ਸਾਰੇ ਮੀਡੀਆ ਵਾਲੇ ਨੂੰ ਹੋ ਗਿਆ, ਬਹੁਤ ਬਹੁਤ ਧੰਨਵਾਦ।